ਵੀਰੋ, ਆ ਗੰਨੇ ਦਾ ਜਿਹੜਾ ਰੇਟ ਹੈ, ਕਿਉਂਕਿ ਇੱਥੇ ਮਿੱਲਾਂ ਵੀ ਨੇ, ਇੱਧਰ ਇਲਾਕਾ ਗੰਨਾ ਬੀਜਦਾ, ਗੰਨਾ ਤਾਂ ਸਾਡੇ ਧੂਰੀ ਵੀ ਮਿੱਲ ਹੈ। ਸੋ ਉਹਨਾਂ ਮਿੱਲਾਂ ਦੇ ਜਿਹੜੇ ਪੈਸੇ ਰਹਿੰਦੇ ਸੀ, ਸਭ ਤੋਂ ਪਹਿਲਾਂ ਅਸੀਂ ਆ ਕੇ ਸ਼ੂਗਰ ਫੈਡ ਨੂੰ ਇਹ ਕਿਹਾ ਕਿ ਕਿ ਜਿਹੜਾ ਕਿਸਾਨ ਦਾ ਗੰਨੇ ਦਾ ਪੈਸਾ ਜਿਹੜਾ ਉਹ ਮਿਲਣਾ ਚਾਹੀਦਾ, ਜਲਦੀ ਮਿਲਣਾ ਚਾਹੀਦਾ, ਕਿਉਂਕਿ ਫਸਲ ਇੱਕੋ ਹੀ ਹੈ, ਸਾਰਾ ਸਾਲ ਉਹ ਫਸਲ ਲੈਂਦੀ ਹੈ ਤਾਂ ਕੁਝ ਹੋਰ ਤਾਂ ਬਦਲਵੀਂ ਫਸਲ ਬੀਜ ਨਹੀਂ ਸਕਦਾ। ਇੱਕ ਇੱਕ ਰੁਪਈਆ ਗੰਨੇ ਦਾ ਜਿਹੜਾ ਉਹ ਤੁਹਾਨੂੰ ਮਿਲੂਗਾ। ਮੰਡੀਆਂ ਦਾ ਕੋਈ ਪੈਸਾ, ਹਾਲਾਂਕਿ ਸੈਂਟਰ ਨੇ ਪਚਵੰਜਾ ਸੌ ਕਰੋੜ ਰੁਪਈਆ ਰੋਕ ਰੱਖਿਆ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ, ਪਰ ਕੋਈ ਗੱਲ ਨਹੀਂ, ਅਸੀਂ punjab ਨੂੰ ਆਪਦੇ ਪੈਰਾਂ ਸਿਰ ਖੜਾ ਕਰਾਂਗੇ। ਅਸੀਂ ਸਭ ਤੋਂ ਦੇਸ਼ ਦੇ ਵਿੱਚ ਇਸ ਵਕਤ ਸਭ ਤੋਂ ਵੱਧ ਭਾਅ ਜਿਹੜਾ ਗੰਨੇ ਦਾ ਆਪਣੇ punjab ਦੇ ਵਿੱਚ ਹੈ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਦੋਂ ਵੀ ਕਿਤੇ ਕੋਸ਼ਿਸ਼ ਹੋਈ, ਜਦੋਂ ਵੀ ਕਿਤੇ ਖੜਨ ਦਾ ਮੌਕਾ ਮਿਲਿਆ, ਮੈਂ ਅੰਨਦਾਤੇ ਨਾਲ ਖੜਾਂ, ਕਿਉਂਕਿ ਅੰਨਦਾਤਾ ਜੇ ਕਿਸਾਨ ਦੇ ਜੇਬ 'ਚ ਚਾਰ ਪੈਸੇ ਹੋਣਗੇ ਤਾਂ ਟਾਂਡੇ ਦੇ ਬਾਜ਼ਾਰਾਂ 'ਚ ਰੌਣਕਾਂ ਹੋਊਗੀ, ਨਹੀਂ ਬਾਜ਼ਾਰਾਂ 'ਚ ਰੌਣਕਾਂ ਉੱਡ ਜਾਣਗੀਆਂ। ਟਾਂਡੇ ਦੇ ਬਾਜ਼ਾਰਾਂ 'ਚ ਰੌਣਕਾਂ ਹੋਣਗੀਆਂ ਤਾਂ ਦੁਕਾਨਦਾਰੀ ਵਧੂਗੀ, ਤਾਂ ਉਹਦੇ ਨਾਲ ਸਰਕਲ ਚੱਲੂਗਾ। ਇਹ ਪੂਰਾ ਸਰਕਲ ਹੈ ਵੀਰੋ, ਕੱਲੇ ਕੱਲੀ ਚੀਜ਼ ਦਾ ਹਿਸਾਬ ਲਾਈ ਬੈਠਾ। ਆਪ ਕਿਸੇ ਆਪ ਤਾਂ ਮੈਂ ਕੁਝ ਖਾਣਾ ਨਹੀਂ, ਪਰ ਇਹਨਾਂ ਵਾਲੇ ਮੈਂ ਛੱਡਣੇ ਨਹੀਂ ਜਿਹੜੇ ਇਹਨਾਂ ਨੇ ਖਾ ਲਏ, ਕਿਉਂਕਿ ਇਹ ਪਹਾੜਾਂ 'ਚ ਬੜੇ ਵੱਡੇ ਵੱਡੇ ਹੋਟਲ ਬਣਾਈ ਬੈਠੇ ਆ। ਤੁਸੀਂ ਦੇਖਦੇ ਜਾਓ, ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ। ਜਿਹੜਾ ਇਹਨਾਂ ਨੇ ਜਿਹੜੇ ਇਹਨਾਂ ਨੇ ਗੰਦ ਪਾਇਆ, ਜਿਹੜਾ ਇਹਨਾਂ ਨੇ ਲੁੱਟ ਮਚਾਈ ਹੈ, ਉਹਦਾ ਇੱਕ ਇੱਕ ਰੁਪਈਏ ਦਾ ਹਿਸਾਬ ਕਰਾਂਗੇ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਹੋਰ ਲਾ ਦਿਓ। ਬੋਲੇ ਸੋ ਨਿਹਾਲ, ਇਨਕਲਾਬ, ਇਨਕਲਾਬ।